Shambu Border ਤੇ ਕੁਝ ਪ੍ਰਦਰਸ਼ਨਕਾਰੀਆਂ ਨੇ ਪਥਰਾਅ ਕੀਤਾ ਸੀਗਾ, ਹਰਿਆਣਾ ਪੁਲਿਸ ਦਾ ਕਹਿਣਾ ਸੀਗਾ। ਇਸ ਦੇ ਵਿਚਾਲੇ ਹਰਿਆਣਾ ਪੁਲਿਸ ਨੇ ਕਿਹਾ ਸੀਗਾ ਕਿ ਪਥਰਾਅ 'ਚ ਸਤਾਈ ਜਵਾਨ ਜੋ ਪੁਲਿਸ ਕਰਮੀ ਸੀਗੇ ਉਹ ਜ਼ਖਮੀ ਹੋਏ ਸੀਗੇ ਤੇ ਅਠਾਰਾਂ ਪੁਲਿਸ ਕਰਮੀ ਤੇ ਸੱਤ ਪੈਰਾਮਿਲਟਰੀ ਦੇ ਜਵਾਨ ਜ਼ਖਮੀ ਹੋਏ ਸੀਗੇ। ਆਮ ਲੋਕਾਂ ਤੋਂ ਪਛਾਣ ਕਰ ਸੂਚਨਾ ਦੇਣ ਦੀ ਅਪੀਲ ਵੀ ਹਰਿਆਣਾ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਤੇ ਪਥਰਾਅ ਕਰਨ ਵਾਲੇ ਪ੍ਰਦਰਸ਼ਨਕਾਰੀਆਂ ਦੀਆਂ ਤਸਵੀਰਾਂ ਜੋ ਹੈ ਹਰਿਆਣਾ ਪੁਲਿਸ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਇਸ ਦੇ ਵਿਚਾਲੇ ਦੱਸ ਦਈਏ ਕਿ Shambu Border ਤੇ ਕੁਝ ਪ੍ਰਦਰਸ਼ਨਕਾਰੀਆਂ ਨੇ ਪਥਰਾਅ ਕੀਤਾ ਸੀਗਾ। ਇਸ ਦੇ ਵਿਚਾਲੇ ਹਰਿਆਣਾ ਪੁਲਿਸ ਨੇ ਕਿਹਾ ਸੀਗਾ ਕਿ ਸਾਡੇ ਜੋ ਸਤਾਈ ਜਵਾਨ ਨੇ ਉਹ ਜ਼ਖਮੀ ਹੋਏ ਸੀਗੇ ਤੇ ਇਸ ਦੇ ਵਿਚਾਲੇ ਜੋ ਹਰਿਆਣਾ ਦੇ ਗ੍ਰਹਿ ਮੰਤਰੀ ਨੇ ਅਨਿਲ ਵਿਜ ਦੀ ਵੀ ਤਿੱਖੀ ਪ੍ਰਤੀਕਿਰਿਆ ਸਾਹਮਣੇ ਆਈ ਸੀਗੀ। ਜੋ ਹਰਿਆਣਾ ਦੇ ਡੀਜੀਪੀ ਨੇ ਸ਼ਤਰੂਜੀਤ, ਉਹਨਾਂ ਨੇ ਵੀ ਕਿਹਾ ਸੀਗਾ ਕਿ ਪ੍ਰਦਰਸ਼ਨਕਾਰੀਆਂ ਨੇ ਹਮਲਾ ਕੀਤਾ ਸੀਗਾ, ਜਿਸ ਦੇ ਚਲਦੇ ਪੈਰਾਮਿਲਟਰੀ ਫੋਰਸਸ ਦੇ ਕੁਝ ਜਵਾਨ ਤੇ ਪੁਲਿਸ ਕਰਮੀ ਵੀ ਜ਼ਖਮੀ ਹੋਏ ਸੀਗੇ। Shambu Border ਤੇ ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ, ਜਦੋਂ ਕਿ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਵਿਚਾਲੇ ਹਰਿਆਣਾ ਪੁਲਿਸ ਦਾ ਵੀ ਐਕਸ਼ਨ ਵੇਖਣ ਨੂੰ ਮਿਲਿਆ ਸੀਗਾ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਹਰਿਆਣਾ ਪੁਲਿਸ ਦੇ ਵੱਲੋਂ ਪ੍ਰਦਰਸ਼ਨਕਾਰੀਆਂ ਦੀਆਂ ਤਸਵੀਰਾਂ ਤੇ ਵੀਡੀਓਜ਼ ਜਾਰੀ ਕੀਤੇ ਗਏ ਨੇ। ਜਾਣਨਾ ਚਾਹਾਂਗੇ ਕਿੰਨੇ ਕੁ ਪ੍ਰਦਰਸ਼ਨਕਾਰੀ ਨੇ ਜਿਨ੍ਹਾਂ ਦੀ ਵੀਡੀਓਜ਼ ਤੇ ਤਸਵੀਰਾਂ ਜਾਰੀ ਕੀਤੀਆਂ ਗਈਆਂ ਨੇ ਤੇ ਕੀ ਕੁਝ ਐਕਸ਼ਨ ਹੁਣ ਪੁਲਿਸ ਦੇ ਵੱਲੋਂ ਲਿਆ ਜਾ ਸਕਦਾ ਹੈ?
ਤਾਂ ਦੇਖੋ ਬਿਲਕੁਲ ਸਰਬਜੋਤ, ਇਹਦੇ ਵਿੱਚ ਹਰਿਆਣਾ ਪੁਲਿਸ ਵੱਲੋਂ ਜਿੰਨੇ ਵੀ Shambu Border ਤੇ ਜਿੰਨੇ ਵੀ ਉਤਪਾਤ ਮਚਾਇਆ, ਜੋ ਕਿ ਪੁਲਿਸ ਵੱਲੋਂ ਜਿਹੜੀ ਤਸਵੀਰਾਂ ਜਾਰੀ ਕੀਤੀ ਹੈ ਔਰ ਵੀਡੀਓਜ਼ ਵੀ ਜਾਰੀ ਕੀਤੀ ਹੈ, ਔਰ ਸੀਨੀਅਰ ਅਫਸਰਾਂ ਵੱਲੋਂ ਇਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਕੁਝ ਕਿਸਾਨਾਂ ਦੀ ਜਿਹੜੀ ਕੁਝ ਕਿਸਾਨਾਂ ਨੇ ਪੁਲਿਸ ਤੇ ਪਥਰਾਵ ਕੀਤਾ, ਪੁਲਿਸ ਨਾਲ ਗਲਤ ਵਿਵਹਾਰ ਕੀਤਾ, ਉਸ ਤੋਂ ਬਾਅਦ ਉਹਨਾਂ ਦੀ ਵੀਡੀਓ ਤੇ ਤਸਵੀਰਾਂ ਅਸੀਂ ਜਾਰੀ ਕਰ ਰਹੇ ਹਾਂ ਤੇ ਲੋਕਾਂ ਨੂੰ ਇਹ ਪਹਿਚਾਣ ਕਰਾਉਣ 'ਚ ਮਦਦ ਕੀਤੀ ਜਾਵੇ, ਉਹਨਾਂ ਨੇ ਇਹ ਪੁਲਿਸ ਵੱਲੋਂ ਅਪੀਲ ਕੀਤੀ।
ਹੂੰ
ਤੁਹਾਨੂੰ ਦੱਸ ਦਈਏ ਕਿ ਕਰੀਬ ਕਰੀਬ ਸੌ ਤੋਂ ਵੀ ਵੱਧ ਜਿਹੜੇ ਇਹਦੇ ਵਿੱਚ ਤਸਵੀਰਾਂ 'ਚ ਜਿਹੜੇ ਇਹਨਾਂ ਨੇ ਕੀਤਾ ਹੈ ਔਰ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਹੈ, ਔਰ ਇੱਕ ਪ੍ਰੈਸ ਨੋਟ ਜਾਰੀ ਕਰਨ ਤੋਂ ਬਾਅਦ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਜਿਹੜੇ ਵੀ ਕਿਸਾਨ ਅੰਦੋਲਨ ਦੀ ਆੜ 'ਚ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਸ਼ੰਭੂ ਬੈਰੀਅਰ ਤੇ ਕਿਸ ਤਰ੍ਹਾਂ ਉਤਪਾਤ ਮਚਾਇਆ, ਕਿਸ ਤਰ੍ਹਾਂ ਉਹਨਾਂ ਨੇ ਪਥਰਾਵ ਕੀਤਾ, ਔਰ ਇਹ ਕਾਫੀ ਕੁਝ ਚੀਜ਼ਾਂ ਜਿਹੜੀਆਂ ਕਿ ਉਹਨਾਂ ਨੇ ਆਪਣੀ ਵੀਡੀਓ ਜਿਹੜੇ ਉਹਨਾਂ ਦੀ ਵਿੰਗ ਹੈ, I T wing ਹੈ ਹਰਿਆਣਾ ਪੁਲਿਸ ਦੀ, ਉਹਨਾਂ ਵੱਲੋਂ ਸਾਰੇ ਵੀਡੀਓ 'ਚ ਕੈਦ ਕੀਤੀ ਗਈ ਹੈ, ਜਿਸ ਕਰਕੇ ਸਾਰੇ ਕਾਫੀ ਵੀਡੀਓ ਜਿਹੜੀ ਹੈ ਉਹ ਜਾਰੀ ਕੀਤੀ ਗਈ।
ਹੂੰ ਹੂੰ
ਕਰੀਬ ਤੁਹਾਨੂੰ ਦੱਸ ਦਈਏ ਕਿ ਕਰੀਬ ਸੌ ਦੇ ਕਰੀਬ ਦੀ ਤਸਵੀਰ ਜਿਹੜੀ ਹੈਗੀ ਲੋਕਾਂ ਦੀ ਇਹ ਪਹਿਚਾਣ ਕਰਨ ਦੀ ਗੱਲ ਕੀਤੀ ਗਈ ਹੈ, ਜੋ ਕਿ ਪਥਰਾਵ ਕਰਦੇ ਨਜ਼ਰ ਆ ਰਹੇ ਨੇ। ਇਹ ਵੀਡੀਓ ਵੀ ਸਾਹਮਣੇ ਆਈ ਹੈ ਹਰਿਆਣਾ ਪੁਲਿਸ ਦੀ, ਜੋ ਕਿ ਜਾਰੀ ਕੀਤੀ ਗਈ ਹੈ।
ਹੂੰ ਮਨੋਜ, ਤੇ ਕਿਹਾ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਐਕਸ਼ਨ ਲੈ ਸਕਦੀ ਹੈ ਹਰਿਆਣਾ ਪੁਲਿਸ?
ਦੇਖੋ ਬਿਲਕੁਲ, ਕਿਉਂਕਿ ਕੱਲ ਡੀਜੀਪੀ ਵੱਲੋਂ ਵੀ ਇਹ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਲਾਅ ਐਂਡ ਆਰਡਰ ਨੂੰ ਬਣਾ ਕੇ ਰੱਖਿਆ ਜਾਵੇ।
ਹੂੰ ਹੂੰ
ਹਾਲਾਂਕਿ ਸਾਡੀ ਕੋਸ਼ਿਸ਼ ਇਹੀ ਹੈ ਔਰ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ, ਕਿਸਾਨਾਂ ਨੂੰ ਉੱਥੇ ਜਿਹੜੇ ਬੈਠੇ ਨੇ, ਕਿ ਤੁਸੀਂ ਸ਼ਾਂਤੀਮਈ ਤਰੀਕੇ ਨਾਲ ਪ੍ਰਦਰਸ਼ਨ ਕਰੋ।
ਹੂੰ
ਲੇਕਿਨ ਦੂਜੇ ਪਾਸੇ ਲਾਅ ਐਂਡ ਆਰਡਰ ਦਾ ਜ਼ਰੂਰ ਦੇਖਿਆ ਜਾ ਰਿਹਾ, ਲੇਕਿਨ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਸੀਨੀਅਰ ਅਫਸਰਾਂ ਨੇ ਵੀਡੀਓ ਜਾਰੀ ਕੀਤੀ ਔਰ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਤੇ ਸਖਤ ਐਕਸ਼ਨ ਵੀ ਲਿਆ ਜਾ ਸਕਦਾ ਹੈ, ਜਿਸ ਤਰ੍ਹਾਂ ਦੇ ਵੀਡੀਓਜ਼ ਤੇ ਜਿਹੜੀ ਫੋਟੋਗ੍ਰਾਫਸ ਜਾਰੀ ਕੀਤੇ ਗਏ ਨੇ। ਔਰ ਵੀਡੀਓ 'ਚ ਇਹ ਜਾਰੀ ਜਿਹੜੀ ਵੀਡੀਓ ਕੀਤੀ ਗਈ ਹੈ ਉਹਦੇ ਵਿੱਚ ਕਈ ਜਿਹੜੇ ਲੋਕ ਨੇ ਜਾਂ ਕਿਸਾਨ ਨੇ ਜਾਂ ਸ਼ਰਾਰਤੀ ਅਨਸਰ ਨੇ ਉਹ ਪਥਰਾਵ ਕਰਦੇ ਨਜ਼ਰ ਆ ਰਹੇ ਨੇ ਔਰ ਜਿਸ ਤਰ੍ਹਾਂ ਦਾ ਉਹ ਉਤਪਾਤ ਮਚਾਉਂਦੇ ਨਜ਼ਰ ਆ ਰਹੇ।
ਹੂੰ
ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਡਿਟੇਲ ਜਾਣਕਾਰੀ ਦੇਣ ਲਈ। ਤੇ ਹਰਿਆਣਾ ਪੁਲਿਸ ਨੇ ਤਸਵੀਰਾਂ ਤੇ ਵੀਡੀਓਜ਼ ਜਾਰੀ ਕੀਤੀਆਂ ਨੇ। ਦੱਸਦੇ ਕਿ ਆਉਣ ਵਾਲੇ ਦਿਨਾਂ 'ਚ ਐਕਸ਼ਨ ਜੋ ਹੈ ਹਰਿਆਣਾ ਪੁਲਿਸ ਦੇ ਵੱਲੋਂ ਲਿਆ ਜਾ ਸਕਦਾ ਹੈ। ਆਮ ਲੋਕਾਂ ਨੂੰ ਪਛਾਣ ਕਰ ਸੂਚਨਾ ਦੇਣ ਦੀ ਅਪੀਲ ਵੀ ਜੋ ਹੈ ਉਹ ਕੀਤੀ ਗਈ।
तो ये लोग पत्थर लेके आए हैं। इन्होंने पैरामिलिट्री फोर्सेस जो हमारे आगे लगी हुई थी और हमारे जो जवान, हमारे ऑफिसर्स आगे लगे हुए थे, उनके ऊपर पत्थरबाजी की है, जिसमें से कुल हमारे पच्चीस जवान जो है घायल घायल हुए हैं। एक डी एस पी रैंक जो हमारे अधिकारी हैं, उनको भी पत्थर से ही चोट लगी थी और पच्चीस में से हमारे सात जवान तो इसके हैं, हरियाणा पुलिस के हमारे अठारह जवान हैं और सात जवान हमारे पैरामिलिट्री फोर्सेस के हैं। तो वो वीडियो जो है हमने जनहित में पुलिस प्रशासन की मदद के लिए जारी करी है, ताकि हम पुलिस प्रशासन जो है सारा, हम हरियाणा पुलिस की तरफ से हम अपील करना चाहते हैं कि भाई जो भी ये उत, जो उत्पात मचा रहे हैं आंदोलन के नाम पे, जो अपने आप को आ, ये बताते हैं कि हम ये आंदोलन लड़ रहे हैं, तो जो आंदोलन के नाम पे उत्पात मचा रहे हैं, जो पुलिस फोर्स पे जिन्होंने पथराव करा है, जो पत्थर तोड़ तोड़ के तैयारियां कर रहे हैं, तो ये वीडियो इसीलिए जारी करा गया है पब्लिक के लिए कि हम इनकी पहचान करना चाहते हैं। तो पब्लिक से अपील है, आप इनकी पहचान करके हमें बताइए और जो भी जानकारी हमें देगा उन जानकारी उसकी गुप्त रखी जाएगी और जो भी कड़ा से कड़ा जो हमारी तरफ से एक्शन होगा इनके खिलाफ।